ਕਹਿੰਦੀ ਹੱਥ ਘੁੱਟ ਕੇ ਫੜ ਲੈ ਵੇ, ਹੱਲੇ ਸਾਡੀ ਉਮਰ ਨਿਆਣੀ। ਮੈਂ ਸੁਣਿਆ ਮੇਲੇ ਚੋਂ ਵਿਛੜ ਗਏ ਕਈ ਰੂਹਾਂ ਦੇ ਹਾਣੀ। ਕਿਉਂਕਿ ਇਹ ਜਗਤ ਮੇਲਾ ਹੈ, ਜਿਹੜੇ ਅੱਜ ਇਸ ਮੇਲੇ ਤੇ ਬੈਠੇ ਆ, ਹੋ ਸਕਦਾ ਆਉਂਦੇ ਸਾਲ ਨੂੰ ਨਾ ਵੀ ਹੋਣ, ਵਿਦੇਸ਼ਾਂ 'ਚ ਹੋਣ, ਕਿੱਥੇ ਵੀ ਹੋਣ। ਕਈ ਤਾਂ ਅੱਜ ਮੇਰੀਆਂ ਭੈਣਾਂ ਆਪਣੇ ਪੇਕੇ ਪਿੰਡ ਮੇਲਾ ਵੇਖਣ ਆਈਆਂ ਹੋਣੀਆਂ। ਕਿੰਨੀਆਂ ਕੁ ਆਈਆਂ, ਹੱਥ ਖੜੇ ਕਰਕੇ ਦੱਸੀਏ ਤਾਂ। ਕਿਆ ਬਾਤ ਆ, ਦੋ ਤਾਂ ਸਾਹਮਣੇ ਹੀ ਬੈਠੀਆਂ। ਅੱਛਾ, ਉੱਧਰ ਵੀ ਹੈਗੀਆਂ। ਮਿਲੀਆਂ ਫਿਰ ਪੁਰਾਣੀਆਂ ਸਹੇਲੀਆਂ? ਅੱਛਾ, ਚਾਰ ਮਿਲੀਆਂ, ਚਾਰ। ਕੀ ਕਿਹਾ? ਨੀ ਭੁੱਲ ਗਏ ਤੂੰ? ਹਾਏ ਨੀ ਤੂੰ ਤਾਂ ਬਾਹਲੀ ਬੀਤ ਗਈ। ਹਾਂ ਨੀ ਕੀ ਖਾਨੀ ਆ? ਨੀ ਇੱਕ ਮੈਂ ਆ ਕੁਛ ਖਾਂਦੀ ਨੀ ਤਾਂ ਵੀ ਮੋਟੀ ਹੁੰਦੀ ਜਾਨੀ ਆ। ਜਿਹੜੇ ਸਾਨੂੰ ਕਹਿੰਦੇ ਨਾ ਜਨਾਨੀਆਂ ਬੈਠ ਜਾਣ ਤੇ ਚੁਗਲੀਆਂ ਲੱਗ ਜਾਂਦੀਆਂ ਕਰਨ, ਚੁਗਲੀਆਂ ਚਾਗਲੀਆਂ ਕੋਈ ਨਹੀਂ, ਸਾਡੀਆਂ ਤਾਂ ਸੂਟਾਂ ਦੀਆਂ ਗੱਲਾਂ ਨਹੀਂ ਖਤਮ ਹੁੰਦੀਆਂ ਭਾਈ, ਇਹੀ ਹੁੰਦੀਆਂ। ਜਾਂ ਇੱਕ ਉਹ ਨੀ ਤੈਨੂੰ ਪਤਾ ਆਪਣੇ ਨਾ ਉਹ ਪੰਮੀ ਸੂਟ ਸਿੰਦੀ ਹੁੰਦੀ ਸੀ, ਬੜੇ ਵਧੀਆ ਸਿੰਦੀ ਸੀ, ਜਿੱਦਣ ਦੀ ਉਹ ਵਿਆਹੀ ਗਈ ਹੈ ਧਰਮ ਨਾਲ ਮੈਨੂੰ ਕਿਸੇ ਦਾ ਸੂਟ ਹੀ ਪਸੰਦ ਨਹੀਂ ਆਇਆ। ਨਾ ਤੂੰ ਕਿੱਥੋਂ ਸਵਾਨੀ ਹੈ, ਤੇਰੇ ਵਧੀਆ ਹੁੰਦੇ। ਇਹੋ ਜਿਹੀਆਂ ਗੱਲਾਂ ਹੁੰਦੀਆਂ ਸਾਡੀਆਂ। ਸੋ ਕੀ ਲਿਖਿਆ, ਗੌਰ ਕਰਨਾ। ਹੱਥ ਕੁੱਟ ਕੇ ਫੜ ਲੈ ਵੇ, ਹੱਲੇ ਸਾਡੀ ਉਮਰ ਨਹੀਂ ਆਣੀ। ਮੈਂ ਸੁਣਿਆ ਮੇਲੇ ਚੋਂ ਵਿਛੜ ਗਏ ਕਈ ਰੂਹਾਂ। ਭੈਣਾਂ ਆਈਆਂ ਮੇਲੇ 'ਚ ਤੇ ਮੇਲੇ 'ਚ ਭੈਣਾਂ ਦੀ ਗੱਲ ਨਾ ਹੋਵੇ, ਥੋੜਾ ਅਧੂਰਾ ਜਿਹਾ ਕੰਮ ਲੱਗਦਾ ਹੈ ਨਾ। ਕੀ ਲਿਖਿਆ? ਹਾਂਜੀ, ਕੀ ਜੇ ਕੋਲੇ ਆ ਕੇ ਦੱਸ ਦੂੰ ਤਾਂ ਪਤਾ ਲੱਗ ਜੂਗਾ। ਇੱਥੇ ਤਾਂ ਮੇਰੇ ਕੰਨ ਬੋਲੇ ਜਿਹੇ ਹੋਏ ਪਏ ਆ, ਇਸ਼ਾਰਾ ਮੈਨੂੰ ਤੁਹਾਡਾ ਸਮਝ ਨਹੀਂ ਆਉਂਦਾ। ਮੈਂ ਐ ਲੱਗਦੀ ਆ? Thank you so much. ਤੁਸੀਂ ਵੀ ਲੱਗਦੇ ਹੋ, ਤੁਸੀਂ ਆਪ ਸੋਹਣੇ, ਜਿਹੜੇ ਆਪ ਸੋਹਣੇ ਹੁੰਦੇ ਉਹਨਾਂ ਨੂੰ ਸਾਰਿਆਂ ਨੂੰ ਸੋਹਣੇ ਲੱਗਦੇ ਹੁੰਦੇ ਆ। ਸੋ ਕੀ ਲਿਖਿਆ? ਕਹਿੰਦਾ ਸੀ ਕਢਾ ਦੂੰ ਕੰਨੀ ਵਾਲੀਆਂ, ਲੈ ਤੂੰ ਨੱਕ ਨੂੰ ਮੈਂ ਕੋਕਾ, ਹਾੜੀ ਸੋਹਣੀ ਵਿੱਚ ਵੱਟ ਖਾ ਗਿਆ, ਕਿਤਾ ਸਾਡੇ ਨਾਲ ਧੋਖਾ। ਕਹਿੰਦਾ ਸੀ ਕਢਾ ਦੂੰ ਕੰਨੀ ਵਾਲੀਆਂ, ਲੈ ਤੂੰ ਨੱਕ ਨੂੰ ਮੈਂ ਕੋਕਾ, ਹਾੜੀ ਸੋਹਣੀ ਵਿੱਚ ਵੱਟ ਖਾ ਗਿਆ, ਕਿਤਾ
ਸਾਡੇ ਨਾਲ ਧੋਖਾ।
ਨਹੀਂ ਉਹ ਕੁਝ ਲੈ ਕੇ ਦੇਣਾ ਮਰਜ਼ੀ ਤੇਰੀ, ਨਹੀਂ ਉਹ ਕੁਝ ਲੈ ਕੇ ਦੇਣਾ ਮਰਜ਼ੀ ਤੇਰੀ, ਵੀ ਅਸਾਂ ਮੁੜ ਮੁੜ ਕੇ ਨਹੀਂ ਕਹਿਣਾ। ਭੈਣਾਂ ਵੀ ਸਾਡੀਆਂ ਭੋਲੀਆਂ ਹੁੰਦੀਆਂ, ਡਰਾਵੇ ਦੇਖੋ ਕਿਹੋ ਜਿਹੇ ਦਿੰਦੀ। ਕਹਿੰਦੀਆਂ ਪਤਾ ਕੀ ਹੈ? ਨਹੀਂ ਉਹ ਕੁਝ ਲੈ ਕੇ ਦੇਣਾ ਮਰਜ਼ੀ ਤੇਰੀ, ਨਹੀਂ ਉਹ ਕੁਝ ਲੈ ਕੇ ਦੇਣਾ ਮਰਜ਼ੀ ਤੇਰੀ, ਵੀ ਅਸਾਂ ਮੁੜ ਮੁੜ ਕੇ ਨਹੀਂ ਕਹਿਣਾ। ਵੀ ਆਉਂਦੇ ਸਾਲ, ਵੀ ਆਉਂਦੇ ਸਾਲ, ਵੀ ਆਉਂਦੇ ਸਾਲ ਕਣਕਾਂ ਦੀ ਚਾ ਮੈਂ ਨੀ ਰਾਖੀ ਬਹਿਣਾ, ਵੀ ਆਉਂਦੇ ਸਾਲ ਜਾ ਮੈਂ ਨੀ
ਕਣਕਾਂ ਦੀ ਰਾਖੀ ਬਹਿਣਾ, ਵੀ ਆਉਂਦੇ ਸਾਲ ਕਣਕਾਂ ਦੀ
ਜਾ ਮੈਂ ਨੀ ਰਾਖੀ।
ਬਹਿਣਾ ਵੇ ਆਉਂਦੇ ਸਾਲ ਕਣਕਾਂ ਦੀ। ਹਾਏ ਹਾਏ ਹਾਏ, ਆਪ ਨੂੰ ਧਰਨ ਦਾ ਯਾਰਾ ਦੋਸਤਾਂ ਦਾ ਭੱਜ ਵੇ, ਠਿੱਕੀ ਉੱਤੇ ਬਹਿ ਕੇ ਨਿੱਤ ਪੀਵੇ ਰੱਜ ਰੱਜ ਵੇ। ਆਪ ਨੂੰ ਧਰਨ ਦਾ ਯਾਰਾ ਠਿੱਕੀ ਉੱਤੇ ਬਹਿ ਕੇ ਨਿੱਤ ਖਾਵੇਂ ਮੁਰਗਾ ਤੇ ਮੱਛੀ, ਹੁਣ ਢਿੱਲੀ ਵੀ ਨਾ ਬਚੀ। ਖਾਵੇਂ ਮੁਰਗਾ ਤੇ ਮੱਛੀ, ਹੁਣ ਢਿੱਲੀ ਵੀ ਨਾ ਬਚੀ। ਤੇ ਥੂੜੀਆਂ ਨਾ ਸਾਡੇ ਲੁਕੀ ਕਹਿਣਾ ਵੀ ਆਉਂਦੇ ਸਾਲ, ਵੀ ਆਉਂਦੇ ਸਾਲ, ਵੀ ਆਉਂਦੇ ਸਾਲ ਕਣਕਾਂ ਦੀ। ਜਾ ਮੈਂ ਨੀ ਰਾਖੀ ਪੈਣਾ ਵੀ ਆਉਂਦੇ ਸਾਲ ਜਾ ਮੈਂ ਨੀ ਰਾਖੀ ਪੈਣਾ ਵੀ ਆਉਂਦੇ ਜਾ ਮੈਂ ਨੀ ਰਾਖੀ ਪੈਣਾ ਵੀ ਆਉਂਦੇ ਸਾਲ ਕਣਕਾਂ ਦੀ।
ਕਣਕਾਂ ਦੀ, ਕਣਕਾਂ ਦੀ,
ਜਦੋਂ ਦੀ ਵਿਆਹੀ ਮੈਨੂੰ ਕਿਤੇ ਵੀ ਘੁਮਾਇਆ ਨੀ, ਲਸਾੜੇ ਪਿੰਡ ਵਿੱਚੋਂ ਪੈਰ ਬਾਹਰ ਪਾਇਆ। ਜਦੋਂ ਭੈਣਾਂ ਦੀ ਚੱਲਦੀ ਨਹੀਂ ਫਿਰ ਗੁੱਸਾ ਕਿਵੇਂ ਕੱਢਦੀ ਐ? ਥਾੜ ਕੋਲੀ ਥਾੜ ਗਲਾਸ ਜਾਂਦਾ ਜਿੱਥੇ ਜਾਣ ਦੇ। ਆ ਇਹੋ ਜਿਹੀਆਂ ਦੀ ਤਾਂ ਐਵੇਂ ਸ਼ਾਮਤ ਆਈ ਰਹਿੰਦੀ ਹੈ। ਨਾਲੇ ਕਹਿੰਦੀਆਂ ਪਤਾ ਕੀ ਨਾ ਕੀ ਗੱਲ ਹੈ, ਭਾਂਡੇ ਤੁਹਾਡੇ ਪਿਓ ਨੇ ਮਾਂਜਣੇ ਜਾਂ ਫਿਰ ਡੰਗਰਾਂ ਵਿੱਚ ਦੀ ਕੱਢਣਗੀਆਂ। ਐਵੇਂ ਕਹੀ ਜਾਣਗੇ ਮੱਝ ਨੂੰ ਨਾ ਕੀ ਗੱਲ ਬੜਾ ਰਾਟ ਪਾਇਆ, ਇੱਥੇ ਹੀ ਸੰਘੀ ਮਲ ਦੂੰ। ਗੱਲ ਉਹ ਹੋ ਜਾਂਦੀ ਆ ਵੀ ਆਖਾਂ ਧੀ ਨੂੰ ਤੇ ਸੁਣਾਵਾਂ ਨੂੰਹ ਨੂੰ। ਜੇ ਘਰ ਵਾਲਾ ਮਾੜਾ ਜਿਹਾ ਅੜਬੈੜਾ ਹੋਵੇ, ਜੁੱਤੀਆਂ ਤੋਂ ਵੀ ਡਰ ਲੱਗਦਾ, ਕਿਤੇ ਬਾਹਲੀ ਹਵਾ ਕਰਦੀਆਂ ਕਰਦੀਆਂ ਗੋਤੀ ਨਾ ਪਟਾ ਕੇ ਬੈਠ ਜਾਈਏ। ਜੇ ਘਰ ਵਾਲਾ ਮਾੜਾ ਜਿਹਾ ਅੜਬੈੜਾ ਹੋਵੇ ਨਾ, ਮਿਹਣੇ ਦੇਣੋਂ ਨਹੀਂ ਹਟਣਾ। ਉਹ ਤਾਂ ਆਦਤ ਆ ਥੋੜੀ ਜਿਹੀ ਹੁੰਦੀ ਆ ਸਾਰਿਆਂ ਦੀ।